ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਮੈਂ Kiranveer Kaur Brar. ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਜਿਹੜੇ ਦੋ ਸਬਜੈਕਟ ਇੱਥੇ ਕਵਰ ਕਰ ਰਹੇ ਹਾਂ, ਤੇ Polity ਦੀ ਕਲਾਸ ਦੇ ਵਿੱਚ ਆਪਾਂ ਜਿਹੜੀ ਲਾਸਟ ਕਲਾਸ ਆ ਉਹ ਆਪਣੇ ਸੀਐਮ ਦੇ ਨਾਲ ਰਿਲੇਟਡ ਕੀਤੀ ਸੀ, ਪੰਜਾਬ ਦੇ ਮੁੱਖ ਮੰਤਰੀ, ਜਿਹਦੇ ਵਿੱਚ ਆਪਾਂ ਦੱਸਿਆ ਸੀ ਕਿ ਮੁੱਖ ਮੰਤਰੀ ਜਿਹੜੀ ਉਹਦੀ ਨਿਯੁਕਤੀ ਕਿਵੇਂ ਕੀਤੀ ਜਾਂਦੀ ਆ, ਉਹਦੀਆਂ ਕੀ ਕੀ ਜ਼ਿੰਮੇਵਾਰੀਆਂ ਹੁੰਦੀਆਂ ਤੇ ਉਹ ਜਿਹੜਾ ਹੈਗਾ ਸਟੇਟ ਦਾ ਪ੍ਰਸ਼ਾਸਨ ਚਲਾਉਣ ਦੇ ਵਿੱਚ ਕੀ ਭੂਮਿਕਾ ਨਿਭਾਉਂਦਾ। ਪਰ ਬੱਚੇ, ਜਿਹੜਾ ਮੁੱਖ ਮੰਤਰੀ ਆ ਉਹ ਇਕੱਲਾ ਰਾਜ, ਸਾਰਾ ਜਿਹੜਾ ਰਾਜ ਆ ਉਹਨੂੰ ਨਹੀਂ ਚਲਾ ਸਕਦਾ। ਜਿਵੇਂ ਮੰਨ ਲਓ ਇੱਕ ਸਕੂਲ ਹੁੰਦਾ, ਸਕੂਲ ਦੇ ਵਿੱਚ ਜੇ ਇਕੱਲਾ ਪ੍ਰਿੰਸੀਪਲ ਹੋਵੇ ਤਾਂ ਉਹ ਸਾਰੇ ਸਕੂਲ ਨੂੰ ਨਹੀਂ ਚਲਾ ਸਕਦਾ। ਜਿਹੜਾ ਪ੍ਰਿੰਸੀਪਲ ਆ, ਪ੍ਰਿੰਸੀਪਲ ਸਾਰੇ ਸਕੂਲ ਨੂੰ ਨਹੀਂ ਚਲਾ ਸਕਦਾ, ਉਹਦੀ ਸਹਾਇਤਾ ਦੇ ਵਾਸਤੇ ਇੱਕ ਸਟਾਫ ਹੁੰਦਾ। ਉਸੇ ਤਰ੍ਹਾਂ ਰਾਜੇ, ਜਿਹੜਾ ਮੁੱਖ ਮੰਤਰੀ ਹੁੰਦਾ ਹੈਗਾ ਉਹ ਇਕੱਲਾ ਜਿਹੜਾ ਸਾਰੇ ਰਾਜ ਦਾ ਕੰਮ ਨਹੀਂ ਦੇਖ ਸਕਦਾ, ਉਹਦੀ ਸਹਾਇਤਾ ਵਾਸਤੇ ਅਲੱਗ-ਅਲੱਗ ਮੰਤਰੀ ਹੁੰਦੇ ਆ, ਜਿਨ੍ਹਾਂ ਦਾ ਜਿਹੜਾ ਵਰਣਨ ਆ ਉਹ ਮੰਤਰੀ ਪਰਿਸ਼ਦ ਦੇ ਵਿੱਚ ਹੁੰਦਾ। ਠੀਕ ਆ, ਤਾਂ ਅੱਜ ਆਪਾਂ ਇਸੇ ਬਾਰੇ ਡਿਸਕਸ ਕਰਾਂਗੇ ਰਾਜੇ। ਜਿਹੜਾ ਮੰਤਰੀ ਪਰਿਸ਼ਦ ਹੁੰਦੀ ਆ ਉਹ ਰਾਜ ਸਰਕਾਰ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੁੰਦਾ। ਇਹਦੇ ਵਿੱਚ ਸਾਰੇ ਮੰਤਰੀ ਆ ਜਾਂਦੇ ਆ, ਜਿਵੇਂ ਆਪਣੇ ਜਿਹੜੇ ਸਿੱਖਿਆ ਮੰਤਰੀ ਆ, ਸਿਹਤ ਮੰਤਰੀ ਆ, ਖੇਤੀਬਾੜੀ ਮੰਤਰੀ ਆ, ਗ੍ਰਹਿ ਮੰਤਰੀ ਆ, ਉਹ ਸਾਰੇ ਆ ਜਾਂਦੇ ਆ, ਜਿਨ੍ਹਾਂ ਬਾਰੇ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਮੰਤਰੀ ਮੰਡਲ ਦੀ ਰਾਜੇ ਬਣਤਰ ਕੀ ਹੁੰਦੀ ਆ, ਇਹਦੇ ਮੈਂਬਰ ਕੌਣ ਆ, ਇਹਦੀ ਨਿਯੁਕਤੀ ਕਿਵੇਂ ਹੁੰਦੀ ਆ, ਹਨਾ, ਤੇ ਇਹਦਾ ਆਪਣੇ ਗਵਰਨਰ ਨਾਲ ਤੇ ਮੁੱਖ ਮੰਤਰੀ ਦੇ ਨਾਲ ਰਿਲੇਸ਼ਨ ਕੀ ਹੁੰਦਾ, ਉਹ ਸਾਰਾ ਕੁਝ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ, ਮੈਂ ਤੁਹਾਨੂੰ ਛੋਟੀ ਜਿਹੀ ਰਿਕੁਐਸਟ ਰੋਜ਼ ਵਾਂਗ ਵੀ ਚੈਨਲ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਰਾਜੇ, ਮੈਂ ਜਿਹੜੇ ਸਟੂਡੈਂਟ ਲਗਾਤਾਰ ਵਾਚ ਕਰਦੇ ਆ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਮੈਂ ਡੇਲੀ ਕਹਿੰਦੀ ਹਾਂ ਕਿ ਛੋਟੀ ਜਿਹੀ ਫੀਡਬੈਕ ਮੈਨੂੰ ਜ਼ਰੂਰ ਦੇ ਦਿਆ ਕਰੋ, ਤਾਂ ਜੋ ਮੈਨੂੰ ਇਹ ਪਤਾ ਲੱਗ ਸਕੇ ਕਿ ਮੈਂ ਜਿਨ੍ਹਾਂ ਵਾਸਤੇ ਕੰਟੈਂਟ ਤਿਆਰ ਕਰ ਰਹੀ ਹਾਂ, ਪ੍ਰੋਵਾਈਡ ਕਰ ਰਹੀ ਹਾਂ, ਇਹ ਲਿੰਕ ਸਹੀ ਉਹਨਾਂ ਸਟੂਡੈਂਟਸ ਤੱਕ ਪਹੁੰਚ ਰਿਹਾ ਜਾਂ ਨਹੀਂ। ਕਿਉਂਕਿ ਬਿਲਕੁਲ ਰਾਜੇ ਨਵਾਂ ਪਲੇਟਫਾਰਮ ਆ, ਕਈ ਵਾਰੀ ਹੁੰਦਾ ਕਿ ਜਿਹੜੇ ਸਟੂਡੈਂਟਸ ਨੂੰ ਲੋੜ ਹੁੰਦੀ ਉਹਨਾਂ ਤੱਕ ਲਿੰਕ ਪਹੁੰਚਦਾ ਹੀ ਨਹੀਂ। ਬਟ ਜੇਕਰ ਤੁਸੀਂ ਜਿਵੇਂ ਮੰਨ ਲਓ ਕੋਈ ਜ਼ਿਆਦਾ ਵਿਊ ਤਾਂ ਹੁੰਦੇ ਨਹੀਂਗੇ, ਚਾਲੀ ਤੋਂ ਲੈ ਕੇ ਪੰਜਾਹ ਤੱਕ ਵਿਊ ਹੁੰਦੇ ਆ ਜਿਹੜੀ ਆਪਣੀ ਵੀਡੀਓ ਹੁੰਦੀ ਆ, ਜੇਕਰ ਉਹ ਸਾਰੇ ਇਸ ਫੀਲਡ ਦੇ ਨਾਲ ਜੁੜੇ ਹੋਏ ਆ ਤਾਂ ਪਲੀਜ਼ ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਕੰਟੈਂਟ ਪ੍ਰੋਵਾਈਡ ਕਰ ਰਹੀ ਹਾਂ। ਤਾਂ ਤੁਸੀਂ ਇੱਕ ਫੀਸ ਦੇ ਤੌਰ 'ਤੇ ਰਾਜੇ ਮੈਨੂੰ ਇੱਕ ਕਮੈਂਟ ਜ਼ਰੂਰ ਦੇ ਦਿਆ ਕਰੋ, ਤਾਂ ਜੋ ਮੈਨੂੰ ਇਹ ਸੈਟਿਸਫੈਕਸ਼ਨ ਹੋ ਸਕੇ ਕਿ ਹਾਂ, ਮੈਂ ਜਿੰਨਾਂ ਵਾਸਤੇ ਇਹ ਕੰਟੈਂਟ ਤਿਆਰ ਕਰਦੀ ਹਾਂ, ਜਿਵੇਂ ਪਹਿਲਾਂ ਮੰਨ ਲਓ ਇੰਨੇ ਬੁੱਕਸ ਮੈਂ ਰੀਡ ਕਰਦੀ ਹਾਂ, ਫਿਰ ਉਸ ਤੋਂ ਬਾਅਦ ਇਹਨੂੰ ਰਫਲੀ ਨੋਟ ਕਰਦੀ ਹਾਂ, ਫਿਰ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਨ ਵਾਸਤੇ ਇਸ ਤਰ੍ਹਾਂ ਇਹਨੂੰ ਨੋਟ ਕਰਦੀ ਹਾਂ, ਤਾਂ ਫਿਰ ਕਿਤੇ ਕਲਾਸ ਰਾਜੇ ਮੈਂ ਅਪਲੋਡ ਕਰਦੀ ਹਾਂ, ਤਾਂ ਮੈਨੂੰ ਪਲੀਜ਼ ਮੈਨੂੰ ਇਹ ਪਤਾ ਤਾਂ ਲੱਗੇ ਕਿ ਵੀ ਉਹਨਾਂ ਵਾਸਤੇ ਮੈਂ ਕਰ ਰਹੀ ਹਾਂ ਇਹ ਸਹੀ ਪ੍ਰੋਪਰ ਉਹਨਾਂ ਸਟੂਡੈਂਟਸ ਤੱਕ ਪਹੁੰਚ ਵੀ ਰਿਹਾ ਜਾਂ ਨਹੀਂ। ਜਾਂ ਮੰਨ ਲਓ ਇਕੱਲੇ ਜਿਹੜੇ ਚਾਲੀ ਵਿਊ ਆਉਂਦੇ ਆ ਉਹਨਾਂ ਦੇ ਵਿੱਚੋਂ ਗਲਤ ਦੇ ਕੋਲੇ ਪਹੁੰਚ ਰਿਹਾ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਹੀ ਨਹੀਂ। ਗਲਤ ਤੋਂ ਭਾਵ ਰਾਜੇ ਇਹ ਨਹੀਂ ਕਿ ਕੁਛ ਹੋਰ, ਗਲਤ ਤੋਂ ਮਤਲਬ ਇਹ ਹੈ ਵੀ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਹੀ ਨਹੀਂ।
ਕਿਉਂਕਿ ਇਹ ਕਲਾਸ ਤਾਂ ਰਾਜੇ ਉਹੀ ਵਾਚ ਕਰੂਗਾ ਨਾ ਜਿਹੜਾ ਇਸ ਫੀਲਡ ਦੇ ਨਾਲ ਜੁੜਿਆ ਹੋਊਗਾ, ਟੀਚਿੰਗ ਦੇ ਨਾਲ ਜਾਂ ਕਿਸੇ ਵੀ ਐਜੂਕੇਸ਼ਨ ਵਾਲੇ ਫੀਲਡ ਦੇ ਨਾਲ, ਜਿਨ੍ਹਾਂ ਨੂੰ ਇਹਦੀ ਜ਼ਰੂਰਤ ਹੋਊਗੀ। ਵਾਚ ਤਾਂ ਉਹਨੇ ਕਰਨੀ ਹੈ ਨਾ। ਤਾਂ ਮੇਰੀ ਸੈਟਿਸਫੈਕਸ਼ਨ ਵਾਸਤੇ ਵੀ ਹਾਂ, ਮੈਨੂੰ ਇਹ ਤਸੱਲੀ ਹੋ ਜੇ ਕਿ ਹਾਂ, ਜਿਨ੍ਹਾਂ ਕੋਲੇ ਪਹੁੰਚ ਰਿਹਾ ਉਹ ਇਸ ਫੀਲਡ ਦੇ ਨਾਲ ਜੁੜੇ ਹੋਏ ਆ, ਤਾਂ ਪਲੀਜ਼ ਇੱਕ ਫੀਡਬੈਕ ਜ਼ਰੂਰ ਦੇ ਦਿਆ ਕਰੋ, ਠੀਕ ਆ? ਤਾਂ ਆਪਾਂ ਸ਼ੁਰੂ ਕਰਦੇ ਹਾਂ ਬਈ ਆਪਣੀ ਕਲਾਸ, ਰਾਜ ਦੀ ਮੰਤਰੀ ਪਰਿਸ਼ਦ। ਆਪਾਂ ਪਹਿਲਾਂ ਜਿਵੇਂ ਕੀਤਾ ਸੀ ਨਾ, ਜਦੋਂ ਸੈਂਟਰ ਲੈਵਲ ਤੇ ਕੀਤਾ ਸੀ, ਤਾਂ ਇੱਥੇ ਕੇਂਦਰ ਦੀ ਮੰਤਰੀ ਪਰਿਸ਼ਦ ਜਿਹੜੀ ਉਹ ਡਿਸਕਸ ਕੀਤੀ ਸੀ ਰਾਜੇ, ਪ੍ਰਧਾਨ ਮੰਤਰੀ ਵਾਲਾ ਟੌਪਿਕ ਕਰਨ ਤੋਂ ਬਾਅਦ। ਉਸੇ ਤਰ੍ਹਾਂ ਰਾਜ ਤੇ ਮੁੱਖ ਮੰਤਰੀ ਦਾ ਵਿੱਚ ਜਿਹੜਾ ਮੁੱਖ ਮੰਤਰੀ ਵਾਲਾ ਟੌਪਿਕ ਹੁੰਦਾ ਤੇ ਮੁੱਖ ਮੰਤਰੀ ਦੀ ਇਹ ਮੰਤਰੀ ਪਰਿਸ਼ਦ ਹੁੰਦੀ ਹੈ, ਠੀਕ ਹੈ ਨਾ? ਜਿਹੜੀ ਰਾਜ ਦੀ ਮੰਤਰੀ ਪਰਿਸ਼ਦ ਹੁੰਦੀ ਹੈ, ਉਹ ਮੁੱਖ ਮੰਤਰੀ ਦੀ ਪਰਿਸ਼ਦ ਹੁੰਦੀ ਆ। ਤਾਂ ਇਹਦਾ ਵਰਣਨ ਕਿੱਥੇ ਆ ਰਾਜੇ? ਆਰਟੀਕਲ ਇੱਕ ਸੌ ਤਿੰਨ ਦੇ ਵਿੱਚ ਆ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਰਾਜਪਾਲ ਯਾਨੀ ਕਿ ਗਵਰਨਰ ਦੀ ਸਹਾਇਤਾ ਵਾਸਤੇ ਜਾਂ ਗਵਰਨਰ ਨੂੰ ਸਲਾਹ ਦੇਣ ਵਾਸਤੇ ਇੱਕ ਮੰਤਰੀ ਪਰਿਸ਼ਦ ਹੋਵੇਗੀ, ਜਿਸ ਦਾ ਜਿਹੜਾ ਮੁੱਖ ਮੰਤਰੀ ਹੈ ਜਿਹੜਾ ਉਹ ਮੁਖੀ ਹੋਵੇਗਾ। ਮੰਤਰੀ ਪਰਿਸ਼ਦ ਦਾ ਜਿਹੜਾ ਮੁਖੀ ਉਹ ਕੌਣ ਹੋਊਗਾ? ਮੁੱਖ ਮੰਤਰੀ ਹੋਊਗਾ। ਇਹਦਾ ਵਰਣਨ ਕਿੱਥੇ ਆ? ਇੱਕ ਸੌ ਤਿੰਨ ਦੇ ਵਿੱਚ। ਰਾਜੇ, ਕਲਾਸ ਨੂੰ ਲਾਸਟ ਤੱਕ ਵਾਚ ਕਰਿਓ, ਕੋਈ ਜ਼ਿਆਦਾ ਵੱਡੀ ਕਲਾਸ ਨਹੀਂ ਹੋਊਗੀ। ਜਿਵੇਂ ਬੱਚਿਆਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਮੰਤਰੀ ਪਰਿਸ਼ਦ ਸ਼ਬਦ ਤੇ ਮੰਤਰੀ ਮੰਡਲ ਦੇ ਵਿੱਚ, ਠੀਕ ਹੈ ਨਾ? ਤਾਂ ਇਹ ਆਪਾਂ ਇਸ ਕਲਾਸ ਦੇ ਵਿੱਚ ਜਿਹੜਾ ਇਹਨੂੰ ਕਲੀਅਰ ਕਰ ਲਾਂਗੇ ਕਿ ਮੰਤਰੀ ਪਰਿਸ਼ਦ ਕਿਹਦੇ ਵਾਸਤੇ ਵਰਤਿਆ ਜਾਂਦਾ ਤੇ ਮੰਤਰੀ ਮੰਡਲ ਹੈ ਜਿਹੜਾ ਉਹ ਕਿਹਦੇ ਵਾਸਤੇ ਵਰਤਿਆ ਜਾਂਦਾ, ਠੀਕ ਆ? ਤਾਂ ਇੱਕ ਮਿੰਟ ਬੱਚੇ। ਆਰਟੀਕਲ ਇੱਕ ਸੌ ਇਕਸਠ ਚਾਰ ਦਾ ਇੱਕ ਆ ਰਾਜੇ, ਇਹਦਾ ਸਬ ਕਲੌਜ਼ ਆ ਇੱਕ, ਜਿਹਦੇ ਵਿੱਚ ਇਹ ਲਿਖਿਆ ਹੋਇਆ ਕਿ ਜਿਹੜਾ ਮੁੱਖ ਮੰਤਰੀ ਆ, ਆਪਾਂ ਇੱਥੇ ਦੇਖ ਲਿਆ ਕਿ ਜਿਹੜੀ ਮੰਤਰੀ ਪਰਿਸ਼ਦ ਆ ਉਹਦਾ ਮੁਖੀ ਮੁੱਖ ਮੰਤਰੀ ਹੋਊਗਾ, ਤਾਂ ਮੁੱਖ ਮੰਤਰੀ ਦੀ ਨਿਯੁਕਤੀ ਹੈ ਜਿਹੜੀ ਉਹ ਕੌਣ ਕਰੂਗਾ? ਰਾਜਪਾਲ। ਵੈਸੇ ਤਾਂ ਇਹ ਆਪਾਂ ਮੁੱਖ ਮੰਤਰੀ ਵਾਲੇ ਟੌਪਿਕ 'ਚ ਕਰ ਲਿਆ ਸੀਗਾ ਕਿ ਮੁੱਖ ਮੰਤਰੀ ਦੀ ਨਿਯੁਕਤੀ ਰਾਜਪਾਲ ਕਰੂਗਾ, ਪਰ ਜਦੋਂ ਆਪਾਂ ਮੰਤਰੀ ਪਰਿਸ਼ਦ ਕਰ ਰਹੇ ਹਾਂ ਤਾਂ ਰਾਜੇ ਸਾਰੇ ਆਰਟੀਕਲ ਇੱਕ ਵਾਰੀ ਦੁਬਾਰਾ ਤੋਂ ਨਾਲੇ ਤਾਂ ਤੁਹਾਡੇ ਰਿਪੀਟ ਹੋ ਜਾਣਗੇ, ਨਾਲੇ ਇੱਥੇ ਡਿਸਕਸ ਕਰਨੀ ਇਹ ਜ਼ਰੂਰੀ ਆ। ਤੇ ਜਿਹੜੇ ਬਾਕੀ ਮੰਤਰੀ ਆ ਰਾਜੇ, ਉਹਨਾਂ ਦੀ ਨਿਯੁਕਤੀ ਵੀ ਰਾਜਪਾਲ ਕਰੂਗਾ, ਪਰ ਸਲਾਹ ਕਿਹਦੀ ਲਊਗਾ? ਸੀਐਮ ਦੀ। ਸਾਰੇ ਸਾਡੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਦੀ ਸਲਾਹ ਲਊਗਾ, ਠੀਕ ਹੈ ਨਾ? ਮੁੱਖ ਮੰਤਰੀ ਦੀ ਸਲਾਹ ਤੇ ਜਿਹੜਾ ਉਹ ਬਾਕੀ ਮੰਤਰੀਆਂ ਦੀ ਨਿਯੁਕਤੀ ਕਰੂਗਾ। ਤਾਂ ਦੋਨੇ ਆਰਟੀਕਲ ਕਲੀਅਰ ਹੋ ਗਏ। ਇੱਕ ਸੌ ਤਿੰਨ ਦੇ ਵਿੱਚ ਦੱਸਿਆ ਹੋਇਆ ਕਿ ਮੰਤਰੀ ਪਰਿਸ਼ਦ ਹੋਵੇਗੀ ਜਿਹਦਾ ਮੁਖੀ ਮੁੱਖ ਮੰਤਰੀ ਹੋਊਗਾ। ਫਿਰ ਉਸ ਤੋਂ ਬਾਅਦ ਉਹਨਾਂ ਦੀ ਨਿਯੁਕਤੀ ਬਾਰੇ ਦੱਸਿਆ ਹੋਇਆ ਕਿ ਇੱਕ ਸੌ ਚੌਂਹਠ ਇੱਕ ਦੇ ਵਿੱਚ ਕਿ ਉਹਨਾਂ ਦੀ ਨਿਯੁਕਤੀ ਜਿਹੜੀ ਰਾਜਪਾਲ ਦੁਆਰਾ ਕੀਤੀ ਜਾਊਗੀ। ਫਿਰ ਇਹਨਾਂ ਦਾ ਰਾਜੇ ਸਬ ਕਲੌਜ਼ ਅੱਗੇ ਏ ਆ ਜਾਂਦਾ। ਏ ਦਾ ਮਤਲਬ ਆ ਰਾਜੇ, ਜਦੋਂ ਮੈਂ ਤੁਹਾਨੂੰ ਆਪਾਂ ਜਿਹੜਾ ਹੈਗਾ ਅਮੈਂਡਮੈਂਟ ਵਾਲਾ ਟੌਪਿਕ ਕੀਤਾ ਸੀ ਤਾਂ ਉੱਥੇ ਦੱਸਿਆ ਸੀਗਾ ਕਿ ਜਿਹੜਾ ਅਮੈਂਡਮੈਂਟ ਵਾਲਾ ਆਪਾਂ ਐਡ ਕਰਦੇ ਹਾਂ ਤਾਂ ਉਹਨੂੰ ਕੈਪੀਟਲ ਅੱਖਰ ਦੇ ਨਾਲ ਜਿਹੜਾ ਹੈਗਾ ਦੱਸਿਆ ਜਾਂਦਾ ਅਮੈਂਡਮੈਂਟ ਨੂੰ। ਤਾਂ ਇਹ ਏ ਦਾ ਮਤਲਬ ਹੈ ਇਹ ਜਿਹੜਾ ਹੈਗਾ ਇਹ ਅਮੈਂਡਮੈਂਟ ਦੇ ਜ਼ਰੀਏ ਜੋੜਿਆ ਗਿਆ। ਇੱਕ ਸੌ ਇਕਸਠ ਇਹਦਾ ਸਬ ਕਲੌਜ਼ ਆ ਰਾਜੇ, ਤੇ ਉਸ ਤੋਂ ਬਾਅਦ ਇਹ ਜਿਹੜਾ ਏ ਆ ਇਹਨੂੰ ਆਰਟੀਕਲ ਦੇ ਰਾਹੀਂ ਜੋੜਿਆ ਗਿਆ, ਅਮੈਂਡਮੈਂਟ ਦੇ ਰਾਹੀਂ। ਇਹ ਪੰਜਾਬੀ ਦੇ ਵਿੱਚ ਕੱਕਾ ਵੀ ਲਿਖਿਆ ਆ ਸਕਦਾ, ਠੀਕ ਆ? ਤਾਂ ਇਹਦੇ ਵਿੱਚ ਕੀ ਦੱਸਿਆ ਹੋਇਆ ਰਾਜੇ? ਇਹਦੇ ਵਿੱਚ ਦੱਸਿਆ ਹੋਇਆ ਕਿ ਜਿਹੜੇ ਇਹ ਮੰਤਰੀ ਆ ਇਹਨਾਂ ਦੀ ਗਿਣਤੀ ਕਿਉਂਕਿ ਰਾਜੇ ਜਿਹੜੀ ਹੈਗੀ ਆ ਵਿਧਾਨ ਸਭਾ ਦੇ ਮੈਂਬਰ ਤਾਂ ਹੁੰਦੇ ਆ ਕਾਫੀ ਜ਼ਿਆਦਾ, ਪਰ ਜਿਹੜੇ ਮੰਤਰੀ ਆ ਉਹਨਾਂ ਦੇ ਵਿੱਚੋਂ ਸਿਰਫ ਪੰਦਰਾਂ ਪਰਸੈਂਟ ਹੀ ਚੁਣੇ ਜਾਂਦੇ ਆ। ਸੈਂਟਰ ਲੈਵਲ ਤੇ ਵੀ ਇਹੀ ਹੁੰਦਾ ਰਾਜੇ ਕਿ ਜਿਹੜੀ ਹੈਗੀ ਸੰਸਦ, ਉਹਦੇ ਮੈਂਬਰ ਕਾਫੀ ਹੁੰਦੇ ਆ, ਬਟ ਜਿਹੜੇ ਮੈਂਬਰ ਵੱਧ ਤੋਂ ਵੱਧ ਮੰਤਰੀ ਜਿਨ੍ਹਾਂ ਨੂੰ ਬਣਾਇਆ ਜਾਂਦਾ, ਉਹਨਾਂ ਦੀ ਗਿਣਤੀ ਪੰਦਰਾਂ ਪਰਸੈਂਟ ਹੁੰਦੀ ਆ। ਤਾਂ ਇਹਨੂੰ ਜਿਹੜਾ ਹੈਗਾ ਇੱਕ ਅਮੈਂਡਮੈਂਟ ਦੇ ਜ਼ਰੀਏ ਜੋੜਿਆ ਗਿਆ ਸੀਗਾ। ਕਿਹੜੀ ਅਮੈਂਡਮੈਂਟ ਹੋਈ ਸੀ ਰਾਜੇ? ਉਹ ਇਕਾਨਵੇਂ ਅਮੈਂਡਮੈਂਟ ਹੋਈ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਠੀਕ ਹੈ ਨਾ, ਜਿਹਨੂੰ ਲਾਗੂ ਕੀਤਾ ਗਿਆ ਸੀ ਇੱਕ ਜਨਵਰੀ ਦੋ ਹਜ਼ਾਰ ਚਾਰ ਨੂੰ। ਜੇ ਲਾਗੂ ਵਾਲੀ ਤਰੀਕ ਪੁੱਛ ਲੈਣ ਤਾਂ ਰਾਜੇ ਇਹ ਆ, ਤੇ ਇਹ ਹੋਈ ਸੀਗੀ ਦੋ ਹਜ਼ਾਰ ਤਿੰਨ ਦੇ ਵਿੱਚ, ਜਿਹਦੇ ਤਹਿਤ ਇਹ ਵਿਵਸਥਾ ਕੀਤੀ ਗਈ ਸੀ ਕਿ ਰਾਜ ਦੀ ਜਿਹੜੀ ਮੰਤਰੀ ਪਰਿਸ਼ਦ ਆ, ਉਹਦੇ ਮੈਂਬਰਾਂ ਦੀ ਸੰਖਿਆ ਵੱਧ ਤੋਂ ਵੱਧ ਸਿਰਫ ਪੰਦਰਾਂ ਪਰਸੈਂਟ ਹੋ ਸਕਦੀ ਆ, ਮੁੱਖ ਮੰਤਰੀ ਦੇ ਸਮੇਤ ਰਾਜੇ, ਇਨਕਲੂਡ ਮੁੱਖ ਮੰਤਰੀ। ਜਿਵੇਂ ਪੰਦਰਾਂ ਪਰਸੈਂਟ ਜਿਹੜੇ ਹੋਣਗੇ, ਉਹਦੇ ਵਿੱਚ ਹੀ ਮੁੱਖ ਮੰਤਰੀ ਸ਼ਾਮਲ ਹੋਊਗਾ, ਤੇ ਘੱਟ ਤੋਂ ਘੱਟ ਬਾਰਾਂ, ਬਾਰਾਂ ਦੇ ਵਿੱਚ ਵੀ ਰਾਜੇ ਗਿਆਰਾਂ ਜਿਹੜੇ ਉਹ ਅਦਰ ਮੰਤਰੀ ਹੋਣਗੇ ਤੇ ਜਿਹੜਾ ਇੱਕ ਆ ਉਹ ਮੁੱਖ ਮੰਤਰੀ ਹੋਊਗਾ। ਇਹ ਤੋਂ ਵੱਧ ਸੰਖਿਆ ਨਹੀਂ ਹੋ ਸਕਦੀ ਰਾਜੇ। ਇਸੇ ਸੋਧ ਦੇ ਤਹਿਤ ਇਹ ਵੀ ਵਿਵਸਥਾ ਕੀਤੀ ਗਈ ਸੀ, ਜੇਕਰ ਵੀ ਜੇ ਮੰਤਰੀਆਂ ਦੀ ਜਿਹੜੀ ਸੰਖਿਆ ਉਹ ਪੰਦਰਾਂ ਪਰਸੈਂਟ ਤੋਂ ਵੱਧ ਜਾਂਦੀ ਹੈ ਜਾਂ ਬਾਰਾਂ ਪਰਸੈਂਟ ਤੋਂ ਘੱਟ ਹੁੰਦੀ ਆ, ਤਾਂ ਉਹਨੂੰ ਜਿਹੜਾ ਹੈਗਾ ਛੇ ਮਹੀਨਿਆਂ ਦੇ ਅੰਦਰ ਨਿਰਧਾਰਤ ਸੀਮਾ ਦੇ ਵਿੱਚ ਉਹਨੂੰ ਪ੍ਰੋਪਰ ਜਿਹੜਾ ਸਹੀ ਕਰਨਾ ਹੋਊਗਾ, ਠੀਕ ਹੈ ਨਾ। ਇਸ ਸੋਧ ਦੇ ਵਿੱਚ ਇਹ ਵੀ ਵਿਵਸਥਾ ਕੀਤੀ ਗਈ ਹੈ, ਜੋ ਮੈਂ ਅੱਗੇ ਡਿਸਕਸ ਕੀਤਾ ਹੀ ਆ ਕਿ ਇਸੇ ਸੋਧ ਦੇ ਅਨੁਸਾਰ ਰਾਜੇ, ਇਕਾਨਵੇਂ ਅਮੈਂਡਮੈਂਟ ਦੇ ਅਨੁਸਾਰ ਹੀ ਜੇਕਰ ਮੰਤਰੀਆਂ ਦੀ ਸੰਖਿਆ ਨਿਰਧਾਰਤ ਸੀਮਾ ਤੋਂ ਜ਼ਿਆਦਾ, ਵੀ ਜਿੰਨੀ ਸੀਮਾ ਨਿਰਧਾਰਤ ਕੀਤੀ ਹੈ ਪੰਦਰਾਂ ਪਰਸੈਂਟ ਆ ਜਿਹੜੀ ਉਹਦੇ ਤੋਂ ਜ਼ਿਆਦਾ ਜਾਂ ਬਾਰਾਂ ਪਰਸੈਂਟ ਉਹਦੇ ਤੋਂ ਘੱਟ ਆ, ਤਾਂ ਛੇ ਮਹੀਨਿਆਂ ਦੇ ਅੰਦਰ ਨਿਰਧਾਰਤ ਸੀਮਾ ਦੇ ਅਨੁਰੂਪ ਕਰਨਾ ਪਊਗਾ ਇਹਨੂੰ, ਠੀਕ ਹੈ ਨਾ। ਇਹ ਸਾਰੇ ਸਟੇਟਸ ਵਾਸਤੇ ਹੁੰਦੀ ਹੈ ਰਾਜੇ। ਫਿਰ ਇਹਨਾਂ ਮੰਤਰੀਆਂ ਦੀ ਸ਼੍ਰੇਣੀ ਸ਼੍ਰੇਣੀ ਰਾਜੇ, ਭਾਵ ਮੰਤਰੀਆਂ ਦੀਆਂ ਕਿਸਮਾਂ, ਕਿੰਨੀ ਤਰ੍ਹਾਂ ਦੇ ਮੰਤਰੀ ਹੁੰਦੇ ਆ? ਤਾਂ ਜਿਹੜੀ ਤਿੰਨ ਪ੍ਰਕਾਰ ਦੇ ਮੰਤਰੀ ਹੁੰਦੇ ਆ ਰਾਜੇ: ਕੈਬਨਿਟ ਮੰਤਰੀ, ਰਾਜ ਮੰਤਰੀ ਤੇ ਉਪ ਮੰਤਰੀ। ਰਾਜ ਮੰਤਰੀ ਜਿਹੜੇ ਉਹ ਅੱਗੇ ਦੋ ਤਰ੍ਹਾਂ ਦੇ ਹੁੰਦੇ ਆ ਰਾਜੇ, ਇੱਕ ਤਾਂ ਸੁਤੰਤਰ ਹੁੰਦੇ ਆ, ਇੱਕ ਸਹਾਇਕ ਹੁੰਦੇ ਆ। ਆਪਾਂ ਜਦੋਂ ਇਹ ਸੈਂਟਰ ਲੈਵਲ ਵਾਲੀ ਕੀਤੀ ਸੀ, ਉੱਥੇ ਵੀ ਮੈਂ ਤੁਹਾਨੂੰ ਪ੍ਰੋਪਰ ਡਿਸਕਸ ਕੀਤਾ ਸੀ ਸਾਰਾ ਇਹਦੇ ਬਾਰੇ ਵੀ ਕਿਹੜੇ ਮੰਤਰੀ ਕਿੱਥੇ ਰੱਖੇ ਜਾਂਦੇ ਆ, ਕਿਹੜੇ ਮੰਤਰੀ ਕਿੱਥੇ ਹੁੰਦੇ ਆ, ਤੇ ਇੱਥੇ ਵੀ ਆਪਾਂ ਦੁਬਾਰਾ ਡਿਸਕਸ ਕਰ ਲੈਂਦੇ ਆ। ਕੈਬਨਿਟ ਮੰਤਰੀ ਉਹ ਹੁੰਦੇ ਆ ਰਾਜੇ ਜਿਹੜੇ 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 ਹੈਗੇ ਆ, ਜਿਵੇਂ ਆਪਾਂ ਸੈਂਟਰ ਲੈਵਲ ਤੇ ਕੀਤਾ ਸੀ, ਪ੍ਰਧਾਨ ਮੰਤਰੀ ਦੇ ਸਭ ਤੋਂ ਨੇੜੇ ਹੁੰਦੇ ਆ ਨਾ, ਇਹ ਹੁੰਦੇ ਜਿਹੜੇ ਮੁੱਖ ਮੰਤਰੀ ਦੇ ਸਭ ਤੋਂ ਨੇੜੇ ਹੁੰਦੇ ਆ, ਉਹਨਾਂ ਨੂੰ ਜਿਹੜਾ ਕੈਬਨਿਟ ਮੰਤਰੀ ਦੇ ਵਿੱਚ ਜਿਹੜਾ ਸ਼੍ਰੇਣੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਮੰਤਰੀ ਪਰਿਸ਼ਦ ਦਾ ਸਭ ਤੋਂ ਛੋਟਾ ਹੁੰਦਾ ਰਾਜੇ ਇਹ ਪਾਰਟ, ਜਿਹੜਾ ਇਹ ਪਾਰਟ ਹੁੰਦਾ ਇਹ ਸਭ ਤੋਂ ਛੋਟਾ ਪਰ ਸ਼ਕਤੀਸ਼ਾਲੀ ਹੁੰਦਾ, ਕਿਉਂਕਿ ਇਹਦੇ ਵਿੱਚ ਸਾਰੇ ਰਾਜੇ ਵੱਡੇ ਵੱਡੇ ਤੇ ਮਹੱਤਵਪੂਰਨ ਅਹੁਦੇ ਸ਼ਾਮਲ ਕੀਤੇ ਜਾਂਦੇ ਆ। ਵੱਡੇ ਤੇ ਮਹੱਤਵਪੂਰਨ ਵਿਭਾਗ ਆ ਜਿਹੜੇ ਉਹ ਕੈਬਨਿਟ ਮੰਤਰੀਆਂ ਨੂੰ ਹੀ ਦਿੱਤੇ ਜਾਂਦੇ ਆ, ਠੀਕ ਹੈ ਨਾ। ਕੀ ਕੀ ਰਾਜੇ? ਜਿਵੇਂ ਆਪਾਂ ਸਟੇ ਸੈਂਟਰ ਲੈਵਲ ਤੇ ਦੇਖਿਆ ਸੀ ਕਿ ਵਿਦੇਸ਼ ਮੰਤਰਾਲਾ ਹੁੰਦਾ, ਵਿੱਤ ਮੰਤਰਾਲਾ ਹੁੰਦਾ, ਗ੍ਰਹਿ ਮੰਤਰਾਲਾ ਹੁੰਦਾ, ਹਨਾ, ਰੱਖਿਆ ਮੰਤਰਾਲਾ ਹੁੰਦਾ, ਉਸੇ ਤਰ੍ਹਾਂ ਹੀ ਸੈਂਟਰ ਸਟੇਟ ਲੈਵਲ ਤੇ ਹੁੰਦਾ ਰਾਜੇ। ਸਟੇਟ ਲੈਵਲ ਤੇ ਰੱਖਿਆ ਮੰਤਰਾਲਾ ਤਾਂ ਹੁੰਦਾ ਨਹੀਂ, ਹਨਾ, ਪਰ ਜਿਹੜੇ ਜਿਹੜੇ ਸਟੇਟ ਲੈਵਲ ਤੇ ਹੁੰਦੇ ਆ ਉਹੀ ਇੱਥੇ ਹੁੰਦਾ। ਜਿਵੇਂ ਮੰਨ ਲਓ ਗ੍ਰਹਿ ਮੰਤਰਾਲਾ, ਉਹਦੇ ਵਿੱਚ ਭਗਵੰਤ ਮਾਨ ਆ, ਹਨਾ, ਫਿਰ ਵਿੱਤ ਮੰਤਰਾਲਾ ਹਰਪਾਲ ਸਿੰਘ ਚੀਮਾ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਖੇਤੀਬਾੜੀ ਮੰਤਰਾਲਾ ਲਾਲ ਚੰਦ, ਨਾ। ਇਸ ਤਰ੍ਹਾਂ ਯਾਨੀ ਕਿ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਅਹੁਦੇ ਹੁੰਦੇ ਆ ਜਾਂ ਆਵਾਜਾਈ ਨਾਲ ਸੰਬੰਧਿਤ ਆ ਨਾ ਜਾਂ ਖੇਡਾਂ ਨਾਲ ਸੰਬੰਧਿਤ ਆ, ਜਿਹੜੇ ਮੁੱਖ ਮੁੱਖ ਅਹੁਦੇ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਕਿੱਥੇ ਰੱਖਿਆ ਜਾਂਦਾ? ਕੈਬਨਿਟ ਜਿਹੜੀ ਸ਼੍ਰੇਣੀ ਹੁੰਦੀ ਹੈ, ਕੈਬਨਿਟ ਮੰਤਰਾਲਾ ਹੁੰਦਾ, ਉਹਦੇ ਅੰਦਰ ਜਿਹੜਾ ਰੱਖਿਆ ਜਾਂਦਾ, ਠੀਕ ਆ।
ਇੱਥੇ ਧਿਆਨ 'ਚ ਰੱਖਣਾ ਰਾਜੇ, ਜਿਹੜਾ ਕੈਬਨਿਟ ਮੰਤਰੀ ਆ, ਇਹ ਸ਼ਬਦ ਜਿਹੜਾ ਕੈਬਨਿਟ ਇਹਦੇ ਵਿੱਚ ਵਰਤਿਆ ਗਿਆ, ਇਹ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀਗਾ। ਆਪਣੇ ਮੂਲ ਸੰਵਿਧਾਨ ਵਿੱਚ ਇਹਦੀ ਕੋਈ ਵਿਵਸਥਾ ਨਹੀਂ ਸੀਗੀ। ਇਹਨੂੰ ਸ਼ਾਮਿਲ ਕੀਤਾ ਗਿਆ ਰਾਜੇ ਉੱਨੀ ਸੌ ਅਠੱਤਰ ਤੋਂ ਬਾਅਦ ਕੀਤਾ ਗਿਆ ਸੀਗਾ। ਜਦੋਂ ਚੁਤਾਲੀ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਵਿੱਚ ਹੋਈ ਸੀ ਤਾਂ ਇਹ ਸ਼ਬਦ ਆ ਜਿਹੜਾ ਉਹ ਜੋੜਿਆ ਗਿਆ ਸੀ ਆਰਟੀਕਲ ਤਿੰਨ ਸੌ ਬਵੰਜਾ ਦੇ ਵਿੱਚ। ਤਾਂ ਪੁੱਛ ਸਕਦੇ ਆ ਰਾਜੇ ਕਿ ਕੈਬਨਿਟ ਸ਼ਬਦ ਆ ਜਿਹੜਾ ਉਹ ਮੂਲ ਸੰਵਿਧਾਨ ਦੇ ਵਿੱਚ ਸੀ ਤਾਂ ਨਹੀਂ, ਕਦੋਂ ਜੋੜਿਆ ਗਿਆ? ਚੁਤਾਲੀ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਤਹਿਤ। ਕਿੱਥੇ ਜੋੜਿਆ ਗਿਆ, ਕਿਹੜੇ ਆਰਟੀਕਲ ਦੇ ਤਹਿਤ? ਤਾਂ ਆਰਟੀਕਲ ਤਿੰਨ ਸੌ ਬਵੰਜਾ ਦੇ ਵਿੱਚ, ਠੀਕ ਆ। ਇਹੀ ਰਾਜੇ ਅੱਗੇ ਜਾ ਕੇ ਮੰਤਰੀ ਮੰਡਲ ਤੇ ਮੰਤਰੀ ਪਰਿਸ਼ਦ ਦੇ ਵਿੱਚ ਅੰਤਰ ਬਣਾਊਗਾ, ਠੀਕ ਹੈ ਨਾ। ਰਾਜ ਮੰਤਰੀ, ਰਾਜ ਮੰਤਰੀ ਰਾਜੇ ਜਿਹੜੇ ਹੁੰਦੇ ਹੈਗੇ ਇਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਹੁੰਦੇ ਆ ਸੁਤੰਤਰ। ਸੁਤੰਤਰ ਹੁੰਦੇ ਆ ਜਿਹੜੇ ਡਾਇਰੈਕਟ ਹੀ ਆਪਣੀ ਰਿਪੋਰਟ ਆ ਜਿਹੜੀ ਉਹ ਮੁੱਖ ਮੰਤਰੀ ਨੂੰ ਸੌਂਪਦੇ ਆ, ਵੀ ਕਿਸੇ ਦੇ ਅਧੀਨ ਨਹੀਂ ਹੁੰਦੇਗੇ। ਕਿਸੇ ਵੀ ਕੈਬਨਿਟ ਮੰਤਰੀ ਨੂੰ ਆਪਣੇ ਜਿਹੜੇ ਜਿਹੜਾ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਉਹਦੇ ਵਾਸਤੇ ਜਿਹੜਾ ਹੈਗਾ ਕੈਬਨਿਟ ਮੰਤਰੀਆਂ ਦੇ ਜ਼ਿੰਮੇਵਾਰ ਨਹੀਂ ਹੁੰਦੇਗੇ। ਉਹ ਸਿੱਧਾ ਡਾਇਰੈਕਟ ਸੀਐਮ ਨੂੰ ਜਿਹੜੀ ਆਪਣੀ ਰਿਪੋਰਟ ਆ ਉਹ ਪੇਸ਼ ਕਰਦੇ ਆ, ਉਹਨੂੰ ਹੀ ਆਪਣੀ ਜ਼ਿੰਮੇਵਾਰੀ ਜਿਹੜੀ ਦੱਸਦੇ ਆ ਉਹ ਉਹਦੀ ਵੀ ਰਿਪੋਰਟ ਬਾਰੇ, ਤੇ ਵੀ ਕੈਬਨਿਟ ਮੰਤਰੀਆਂ ਨੂੰ ਨਹੀਂ ਦੱਸਦੇ। ਇੱਕ ਸਹਾਇਕ ਹੁੰਦੇ ਆ ਰਾਜੇ ਰਾਜ ਮੰਤਰੀਆਂ ਦੇ ਵਿੱਚ। ਜਿਹੜੇ ਸਹਾਇਕ ਮੰਤਰੀ ਹੁੰਦੇ ਆ ਰਾਜੇ, ਉਹਨਾਂ ਦਾ ਆਪਣਾ ਕੋਈ ਵਿਭਾਗ ਨਹੀਂ ਹੁੰਦਾਗਾ, ਉਹ ਕੈਬਨਿਟ ਮੰਤਰੀਆਂ ਦੇ ਹੀ ਸਹਿਯੋਗੀ ਹੁੰਦੇ ਆ। ਜਿਵੇਂ ਮੰਨ ਲਓ ਜਿਹੜਾ ਗ੍ਰਹਿ ਮੰਤਰਾਲਾ ਹੈਗਾ ਜਿਵੇਂ ਜਾਂ ਵਿੱਤ ਮੰਤਰਾਲਾ, ਉਹ ਹਰਪਾਲ ਸਿੰਘ ਚੀਮਾ ਦਾ, ਤਾਂ ਉਹਦੇ ਜਿਹੜੇ ਹੈਗੇ ਆ ਉਹਦੀ ਸਹਾਇਤਾ ਦੇ ਵਾਸਤੇ ਅੱਗੇ ਅਲੱਗ ਮੰਤਰੀ ਨਿਯੁਕਤ ਕੀਤੇ ਜਾਣਗੇ, ਕਿਉਂਕਿ ਉਹ ਸਾਰਾ ਤਾਂ ਵਿੱਤੀ ਵਿਭਾਗ ਨੂੰ ਨਹੀਂ ਨਾ ਦੇਖ ਸਕਦਾ, ਤਾਂ ਉਹਦੇ ਵਾਸਤੇ ਉਹ ਜਿਹੜਾ ਹੈਗਾ ਅਲੱਗ-ਅਲੱਗ ਮੰਤਰੀ ਨਿਯੁਕਤ ਕਰੂਗਾ ਤੇ ਉਹ ਆਪਣੀ ਰਿਪੋਰਟ ਆ ਜਿਹੜੀ ਉਹ ਉਹਨੂੰ ਹਰਪਾਲ ਸਿੰਘ ਚੀਮਾ ਨੂੰ ਪੇਸ਼ ਕਰਨਗੇ ਤੇ ਫਿਰ ਹਰਪਾਲ ਆ ਜਿਹੜਾ ਉਹ ਅੱਗੇ ਸੀਐਮ ਨੂੰ ਪੇਸ਼ ਕਰੂਗਾ। ਤਾਂ ਇਸ ਤਰ੍ਹਾਂ ਇਹ ਸਹਾਇਕ ਵਜੋਂ ਕੰਮ ਕਰਦੇ ਵੀ ਜਿਨ੍ਹਾਂ ਦਾ ਆਪਣਾ ਵਿਭਾਗ ਨਹੀਂ ਹੁੰਦਾ ਪੂਰਾ, ਕੈਬਨਿਟ ਮੰਤਰੀਆਂ ਦੇ ਸਹਿਯੋਗੀ ਹੁੰਦੇ ਆ ਜਾਂ ਉਹਨਾਂ ਦੇ ਅਧੀਨ ਹੁੰਦੇ ਆ। ਉਪ ਮੰਤਰੀ ਰਾਜੇ, ਉਪ ਮੰਤਰੀ ਵੀ ਸੁਤੰਤਰ ਵਿਭਾਗ ਨਹੀਂਗਾ, ਇਹ ਵੀ ਜਿਹੜੇ ਹੈਗੇ ਆ ਵੀ ਰਾਜ ਮੰਤਰੀ ਤੇ ਕੈਬਨਿਟ ਮੰਤਰੀ ਉਹਨਾਂ ਦੀ ਸਹਾਇਤਾ ਵਾਸਤੇ ਹੁੰਦੇ ਆ, ਵੀ ਇਹਨਾਂ ਦਾ ਆਪਣਾ ਕੋਈ ਜਿਹੜਾ ਹੈਗਾ ਇਹਨਾਂ ਨੂੰ ਸੁਤੰਤਰ ਅਹੁਦਾ ਨਹੀਂ ਦਿੱਤਾ ਜਾਂਦਾ ਹੈਗਾ। ਇਹਨਾਂ ਨੇ ਜਿਹੜੇ ਹੈਗੇ ਆ ਸਭ ਤੋਂ ਹੇਠਲੇ ਦਰਜੇ ਦਾ ਮੰਤਰੀ ਹੁੰਦੇ ਆ ਇਹ, ਇਹਨਾਂ ਨੂੰ ਕੋਈ ਸੁਤੰਤਰ ਵਿਭਾਗ ਨਹੀਂ ਹੁੰਦਾਗਾ। ਜੋ ਵੀ ਇਹਨਾਂ ਨੇ ਕੰਮ ਕਰਨਾ ਹੁੰਦਾ ਰਾਜ ਮੰਤਰੀ ਤੇ ਕੈਬਨਿਟ ਮੰਤਰੀ ਦੀ ਸਹਾਇਤਾ ਦੇ ਲਈ ਹੀ ਕਰਨਾ ਹੁੰਦਾ। ਤਾਂ ਇਹ ਤਿੰਨ ਤਰ੍ਹਾਂ ਦੇ ਮੰਤਰੀ ਸੀਗੇ ਰਾਜੇ। ਉਸ ਤੋਂ ਬਾਅਦ ਸੰਚਿਤ ਸੰਸਦ ਸਚਿਵ। ਸੰਸਦ ਸਚਿਵ ਰਾਜੇ ਅਲੱਗ ਆ ਇੱਕ ਟੌਪਿਕ, ਇਹ ਮੰਤਰੀਆਂ ਦੀ ਕਿਸਮਾਂ ਦੇ ਵਿੱਚ ਨਹੀਂ ਆਉਂਦਾਗਾ। ਇਹ ਵਿਧਾਇਕ ਹੀ ਹੁੰਦੇ ਆ, ਹੁੰਦੇ ਇਹ ਜਿਹੜੀ ਵਿਧਾਨ ਸਭਾ ਉਹਦੇ ਮੈਂਬਰ ਹੀ ਹੁੰਦੇ ਆ, ਮੰਤਰੀ ਪਰਿਸ਼ਦ ਦੇ ਮੈਂਬਰ ਹੀ ਹੁੰਦੇ ਆ, ਮੰਤਰੀਆਂ ਦੀ ਸਹਾਇਤਾ ਵਾਸਤੇ ਹੀ ਨਿਯੁਕਤ ਕੀਤੇ ਜਾਂਦੇ ਆ। ਮੰਤਰੀਆਂ ਪਲੱਸ ਸੰਸਦ ਦੇ ਮੈਂਬਰਾਂ ਦੇ ਵਿਚਕਾਰ ਜਿਹੜੇ ਸੰਸਦ ਨਹੀਂ ਰਾਜੇ, ਵਿਧਾਨ ਸਭਾ ਜਾਂ ਮੰਤਰੀ ਪਰਿਸ਼ਦ ਜਾਂ ਵਿਧਾਨ ਸਭਾ ਕੁਛ ਵੀ ਆ ਸਕਦਾ, ਠੀਕ ਹੈ ਨਾ। ਇਹਨਾਂ ਦੇ ਵਿਚਕਾਰ ਕੜੀ ਦਾ ਕੰਮ ਕਰਦੇ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਰਾਜੇ, ਮੰਤਰੀ ਤਾਂ ਸਿਰਫ ਪੰਦਰਾਂ ਪਰਸੈਂਟ ਹੁੰਦੇ ਆ, ਠੀਕ ਹੈ ਨਾ, ਬਾਕੀ ਸਾਰੇ ਤਾਂ ਮੈਂਬਰ ਹੁੰਦੇ ਆ ਨਾ, ਵਿਧਾਨ ਸਭਾ ਦੇ ਮੈਂਬਰ ਹੋ ਗਏ ਹੈ ਨਾ, ਬਾਕੀ ਸਾਰੇ ਤਾਂ ਮੈਂਬਰ ਹੋ ਗਏ ਨਾ। ਮੰਤਰੀ ਪੰਦਰਾਂ ਪ੍ਰਤੀਸ਼ਤ ਹਿੱਸਾ ਜਿਹੜਾ ਉਹ ਮੰਤਰੀਆਂ ਨੂੰ ਅੱਧੇ ਜਿਹਨਾਂ ਨੂੰ ਦਿੱਤੇ ਜਾਂਦੇ ਉਹ ਹੁੰਦੇ ਆ। ਤਾਂ ਇਹਨਾਂ ਦੋਨਾਂ ਦੇ ਵਿਚਕਾਰ ਜਿਹੜਾ ਕੜੀ ਦਾ ਕੰਮ ਕਰਨ ਦਾ ਕੰਮ ਜਿਹੜਾ ਕਰਦਾ ਹੈਗਾ ਉਹ ਕੌਣ ਹੁੰਦਾ ਹੈਗਾ? ਸੰਸਦ ਸਚਿਵ ਹੁੰਦੇ ਆ।
ਇਹਨਾਂ ਦੀ ਨਿਯੁਕਤੀ ਰਾਜੇ ਮੁੱਖ ਮੰਤਰੀ ਦੁਆਰਾ ਕੀਤੀ ਜਾਂਦੀ ਹੈ, ਵਿਧਾਇਕਾਂ ਦੇ ਵਿੱਚੋਂ ਹੀ ਕੀਤੀ ਜਾਂਦੀ ਹੈ ਤੇ ਸਹੁੰ ਵੀ ਮੁੱਖ ਮੰਤਰੀ ਚੁਕਾਉਂਦਾ। ਹੁਣ ਇਹ ਧਿਆਨ 'ਚ ਰੱਖਣਾ ਰਾਜੇ, ਜਿਹੜੇ ਮੰਤਰੀ ਹੁੰਦੇ ਆ ਨਾ, ਉਹਨਾਂ ਦੀ ਨਿਯੁਕਤੀ ਹੈ ਜਿਹੜੀ ਉਹ ਰਾਜਪਾਲ ਦੁਆਰਾ ਕੀਤੀ ਜਾਂਦੀ ਆ, ਠੀਕ ਆ ਨਾ, ਸੀਐਮ ਦੀ ਸਲਾਹ ਤੇ। ਪਰ ਜਿਹੜੇ ਸੰਸਦ ਸਚਿਵ ਹੁੰਦੇ ਆ ਨਾ, ਉਹਨਾਂ ਦੀ ਨਿਯੁਕਤੀ ਹੈ ਜਿਹੜੀ ਉਹ ਮੁੱਖ ਮੰਤਰੀ ਆਪ ਹੀ ਕਰਦਾ ਵਿਧਾਇਕਾਂ ਦੇ ਵਿੱਚੋਂ, ਸਹੁੰ ਵੀ ਆਪ ਹੀ ਚੁਕਾਉਂਦਾ, ਠੀਕ ਹੈ ਨਾ। ਤਾਂ ਕੁਐਸਚਨ ਇਹਦੇ ਚੋਂ ਬਣਦਾ ਹੁੰਦਾ ਰਾਜੇ, ਉਹਦੇ ਚੋਂ ਤਾਂ ਸਿਰਫ ਇੰਨਾ ਪੁੱਛ ਲੈਣਗੇ ਕਿ ਮੰਤਰੀ ਕਿੰਨੇ ਤਰ੍ਹਾਂ ਦੇ ਹੁੰਦੇ ਆ, ਤਾਂ ਤਿੰਨ ਤਰ੍ਹਾਂ ਦੇ ਹੁੰਦੇ ਹੈਗੇ, ਠੀਕ ਆ, ਕੈਬਨਿਟ, ਰਾਜ ਤੇ ਉਪ ਮੰਤਰੀ, ਠੀਕ ਆ। ਪਰ ਜਿਹੜਾ ਕੁਐਸਚਨ ਆ ਉਹ ਇੱਥੋਂ ਬਣਨਾ, ਕਿਉਂਕਿ ਸਾਰੇ ਬੱਚਿਆਂ ਨੂੰ ਇਹ ਲੱਗੂਗਾ ਕਿ ਰਾਜਪਾਲ ਹੀ ਨਿਯੁਕਤੀ ਕਰਦਾ। ਸੰਸਦ ਸਚਿਵ ਦੀ ਨਿਯੁਕਤੀ ਜਿਹੜੀ ਉਹ ਮੁੱਖ ਮੰਤਰੀ ਦੁਆਰਾ ਕੀਤੀ ਜਾਂਦੀ ਹੈ ਤੇ ਸਹੁੰ ਵੀ ਮੁੱਖ ਮੰਤਰੀ ਦੁਆਰਾ ਚੁਕਾਈ ਜਾਂਦੀ ਹੈ। ਜਿੱਥੋਂ ਤੱਕ ਮੈਨੂੰ ਪਤਾ ਰਾਜੇ, ਸ਼ਾਇਦ ਤੱਕ ਇਹ ਪੰਜਾਬ ਦੇ ਵਿੱਚੋਂ ਜਿਹੜੀ ਇਹ ਵਿਵਸਥਾ ਖਤਮ ਕਰ ਦਿੱਤੀ ਗਈ ਆ, ਜਿਹੜੀ ਮੈਨੂੰ ਲੱਗਦਾ ਖਣੀ ਦੋ ਸੌ ਦੋ ਹਜ਼ਾਰ ਸੋਲਾਂ ਜਾਂ ਅਠਾਰਾਂ ਕੁਛ ਇਸ ਤਰ੍ਹਾਂ ਹੈਗਾ, ਜਿਵੇਂ ਵੀ ਖਤਮ ਕਰ ਦਿੱਤੀ। ਮੈਨੂੰ ਕਨਫਰਮ ਨਹੀਂ ਗਾ, ਮੈਂ ਕਨਫਰਮ ਕਰਕੇ ਤੁਹਾਨੂੰ ਦੱਸੂਗੀ। ਇਹਨੂੰ ਖਤਮ ਕਰ ਦਿੱਤਾ ਗਿਆ, ਠੀਕ ਆ। ਫਿਰ ਰਾਜੇ ਮੰਤਰੀ ਪਰਿਸ਼ਦ ਤੇ ਮੰਤਰੀ ਮੰਡਲ ਦੇ ਵਿਚਕਾਰ ਅੰਤਰ ਤੇ ਅਲੱਗ-ਅਲੱਗ ਚੀਜ਼ਾਂ ਰਾਜੇ। ਜਿਹੜਾ ਮੰਤਰੀ ਪਰਿਸ਼ਦ ਆ, ਇਹਦਾ ਆਕਾਰ ਵੱਡਾ ਹੁੰਦਾ, ਇਹਦੇ ਵਿੱਚ ਸਾਰੇ ਮੰਤਰੀ ਆ ਜਾਂਦੇ ਆ, ਕੈਬਨਿਟ, ਰਾਜ, ਉਪ ਮੰਤਰੀ, ਸਾਰੇ ਮੰਤਰੀ ਸ਼ਾਮਲ ਹੁੰਦੇ ਆ। ਆਪਾਂ ਪਿੱਛੇ ਡਿਸਕਸ ਕਰਕੇ ਆਏ ਹਾਂ, ਮੰਤਰੀ ਪਰਿਸ਼ਦ ਬਾਰੇ ਕੀਤਾ, ਤੇ ਇਹ ਸਾਰੇ ਇਹਦੇ ਵਿੱਚ ਹੁੰਦੇ ਆ। ਪਰ ਜਿਹੜਾ ਮੰਤਰੀ ਮੰਡਲ ਆ ਰਾਜੇ, ਇਹਦਾ ਆਕਾਰ ਛੋਟਾ ਹੁੰਦਾ, ਇਹਦੇ ਵਿੱਚ ਸਿਰਫ ਤੇ ਸਿਰਫ ਇਕੱਲੇ ਕੈਬਨਿਟ ਮੰਤਰੀ ਸ਼ਾਮਲ ਹੁੰਦੇ ਆ। ਮੰਤਰੀ ਮੰਡਲ ਦੇ ਵਿੱਚ ਸਿਰਫ ਤੇ ਸਿਰਫ ਕੈਬਨਿਟ ਮੰਤਰੀ ਸ਼ਾਮਲ ਹੁੰਦੇ ਆ। ਇਹ ਘੱਟ ਸ਼ਕਤੀਸ਼ਾਲੀ ਹੁੰਦੀ ਹੈ ਰਾਜੇ, ਇਹ ਵੱਧ ਸ਼ਕਤੀਸ਼ਾਲੀ, ਕਿਉਂਕਿ ਸਾਰੇ ਜਿਹੜੇ ਪਾਵਰਸ ਆ ਉਹ ਕੈਬਨਿਟ ਮੰਤਰੀਆਂ ਕੋਲ ਹੀ ਹੁੰਦੇ ਆ ਨਾ, ਤੇ ਕੈਬਨਿਟ ਮੰਤਰੀ ਸਾਰੇ ਇਹਦੇ 'ਚ ਹੁੰਦੇ ਆ, ਤੇ ਇਹ ਵੱਧ ਪਾਵਰਫੁਲ ਹੁੰਦੀ ਆ। ਇਹਦਾ ਵਰਣਨ ਰਾਜੇ ਮੂਲ ਸੰਵਿਧਾਨ ਦੇ ਵਿੱਚ ਸੀਗਾ, ਕੇਂਦਰੀ ਮੰਤਰੀ ਪਰਿਸ਼ਦ ਆ ਜਿਹੜੀ ਉਹਦਾ ਆਰਟੀਕਲ ਚੁਹੱਤਰ ਦੇ ਤਹਿਤ, ਤੇ ਜਿਹੜੀ ਰਾਜ ਮੰਤਰੀ ਪਰਿਸ਼ਦ ਆ ਉਹਦਾ ਵਰਣਨ ਆਰਟੀਕਲ ਇੱਕ ਸੌ ਤਰਤਾਲੀ ਦੇ ਵਿੱਚ, ਜਿਹੜਾ ਆਪਣਾ ਮੂਲ ਸੰਵਿਧਾਨ ਆ ਉਹਦੇ ਵਿੱਚ ਇਹਦਾ ਵਰਣਨ ਆ ਜਿਹੜਾ ਉਹ ਦਿੱਤਾ ਗਿਆ, ਇਹਦਾ ਭਾਗ ਪੰਜ ਦੇ ਵਿੱਚ, ਇਹਦਾ ਭਾਗ ਛੇ ਦੇ ਵਿੱਚ। ਪਰ ਜਿਹੜਾ ਇਹ ਮੰਤਰੀ ਮੰਡਲ ਰਾਜੇ, ਇਹ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀਗਾ, ਇਹਨੂੰ ਚੁਤਾਲੀ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਤਹਿਤ ਜਿਹੜਾ ਜੋੜਿਆ ਗਿਆ। ਤਾਂ ਉਮੀਦ ਕਰਦੀ ਰਾਜੇ ਤੁਹਾਨੂੰ ਇਹ ਦੋਨੋਂ ਚੀਜ਼ਾਂ ਦਾ ਹੁਣ ਜਿਹੜਾ ਹੈਗਾ ਪਤਾ ਲੱਗ ਗਿਆ ਹੋਊਗਾ ਕਿ ਮੰਤਰੀ ਮੰਡਲ ਕਿਹਦੇ ਵਾਸਤੇ ਵਰਤਿਆ ਜਾਂਦਾ, ਇਕੱਲੇ ਜਿਹੜੇ ਵਿੱਚ ਕੈਬਨਿਟ ਮੰਤਰੀ ਹੁੰਦੇ ਉਹਨਾਂ ਵਾਸਤੇ, ਤੇ ਮੰਤਰੀ ਪਰਿਸ਼ਦ ਵਿੱਚ ਜਿਹੜੇ ਸਾਰੇ ਮੰਤਰੀ ਹੁੰਦੇ ਆ, ਠੀਕ ਹੈ ਨਾ। ਇਹ ਆਪਣੇ ਮੂਲ ਸੰਵਿਧਾਨ 'ਚ ਸੀ ਤੇ ਇਹ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀ। ਇਹਨੂੰ ਕਦੋਂ ਜੋੜਿਆ ਗਿਆ? ਚੁਤਾਲੀ ਅਮੈਂਡਮੈਂਟ ਉੱਨੀ ਸੌ ਅਠੱਤਰ ਦੇ ਤਹਿਤ। ਤਾਂ ਇਹ ਸੀ ਰਾਜੇ ਛੋਟਾ ਜਿਹਾ ਆਪਣਾ ਟੌਪਿਕ, ਜਿਹਦੇ ਵਿੱਚ ਆਪਾਂ ਸਾਰਾ ਮੰਤਰੀ ਪਰਿਸ਼ਦ ਬਾਰੇ ਡਿਸਕਸ ਕਰ ਲਿਆ, ਤੇ ਫਿਰ ਮੈਂ ਲਾਸਟ ਤੇ ਤੁਹਾਨੂੰ ਮੰਤਰੀ ਪਰਿਸ਼ਦ ਤੇ ਮੰਤਰੀ ਮੰਡਲ ਦੇ ਵਿਚਕਾਰ ਜੋ ਡਿਫਰੈਂਸ ਆ ਉਹ ਵੀ ਕਲੀਅਰ ਕਰਤਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਇੱਕ ਜ਼ਰੂਰ ਥੋੜਾ ਜਿਹਾ ਛੱਡਿਓ, ਤੇ ਜਿਹੜੇ ਬੱਚੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਕੱਲ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਰਾਜੇ ਜਿਵੇਂ ਆਪਾਂ ਇੱਕ ਗੱਲ ਹੋਰ ਸੀਗੀ, ਜਿਵੇਂ ਆਪਾਂ ਜਿਹੜਾ ਹੈਗਾ ਸੈਂਟਰ ਲੈਵਲ ਤੇ ਸਾਰੇ ਪ੍ਰਧਾਨ ਮੰਤਰੀ ਅਲੱਗ ਤੋਂ ਇੱਕ ਟੌਪਿਕ ਕੀਤਾ ਸੀ ਵੀ ਭਾਰਤ ਦੇ ਸਾਰੇ ਪ੍ਰਧਾਨ ਮੰਤਰੀ, ਫਿਰ ਉਹਨਾਂ ਨਾਲ ਸੰਬੰਧਿਤ ਫੈਕਟ। ਤਾਂ ਇੱਥੇ ਜਿਵੇਂ ਮੰਨ ਲਓ ਪੰਜਾਬ ਦੇ ਸਾਰੇ ਮੁੱਖ ਮੰਤਰੀ, ਜੇ ਤੁਸੀਂ ਕਹੋਗੇ ਤਾਂ ਮੈਂ ਕਰਾ ਦੂੰਗੀ, ਅਦਰਵਾਈਜ਼ ਮੈਂ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਫੈਕਟ ਸੀਗੇ ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਸਭ ਤੋਂ ਲੰਮਾ ਕਾਰਜਕਾਲ ਕਿਹਦਾ, ਘੱਟ ਕਾਰਜਕਾਲ ਕਿਹਦਾ, ਦਲਿਤ ਕੌਣ ਸੀਗਾ, ਉਹ ਸਾਰਾ ਆਪਾਂ ਡਿਸਕਸ ਕਰ ਚੁੱਕੇ ਹਾਂ। ਜ਼ਰੂਰਤ ਹੈ ਨਹੀਂਗੀ, ਜੇ ਤੁਸੀਂ ਕਹੋਗੇ ਤਾਂ ਇੱਕ ਮੈਸੇਜ ਕਰ ਦਿਓ, ਮੈਂ ਕਰਾ ਦੂੰਗੀ, ਨਹੀਂ ਆਪਾਂ ਅੱਗੇ ਜਿਹੜਾ ਹਾਈ ਕੋਰਟ ਵਾਲਾ ਟੌਪਿਕ ਆ ਉਹਨੂੰ ਸ਼ੁਰੂ ਕਰਾਂਗੇ।
ਤਾਂ ਰਾਜੇ ਇੱਕ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ ਵੀ ਜੇ ਤੁਸੀਂ ਕਹੋਗੇ ਤਾਂ ਆਪਾਂ ਮੁੱਖ ਮੰਤਰੀ ਉਹ ਕਰ ਲਾਂਗੇ, ਇੱਕ ਪਾਸੇ ਵੀ ਉਹ ਮੰਤਰੀਆਂ ਦੇ ਨਾਂ ਤੇ ਇੱਕ ਪਾਸੇ ਜਿਹੜੇ ਹੈਗੇ ਉਹਨਾਂ ਦਾ ਕਾਰਜਕਾਲ। ਪਰ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਫੈਕਟ ਸੀ, ਜਿੱਥੋਂ ਕੁਐਸਚਨ ਬਣਦਾ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਲਾਸਟ ਕਲਾਸ ਦੇ ਵਿੱਚ, ਤੇ ਜੇ ਲੋੜ ਹੋਈ ਤਾਂ ਦੱਸ ਦਿਓ, ਠੀਕ ਆ? ਤਾਂ thank you ਰਾਜੇ, ਟੇਕ ਕੇਅਰ।